ਸਰੋਤਿਓ, ਜਿਵੇਂ ਤੁਹਾਨੂੰ ਪਤਾ ਹੀ ਆ ਕਿ ਆ ਪੂਰਾ ਹਫਤਾ ਜਿਹੜਾ ਆ ਘੱਲੂਘਾਰਾ ਹਫਤਾ ਚੱਲ ਰਿਹਾ ਹੈਗਾ। ਚਾਲੀ ਸਾਲ ਹੋ ਗਏ ਜਿਸ ਟਾਈਮ ਦੇ ਉੱਤੇ ਹਿੰਦੁਸਤਾਨ ਦੀ ਜ਼ਾਲਮ ਸਰਕਾਰ ਨੇ ਅਹ, ਦਰਬਾਰ ਸਾਹਿਬ, ਅ, ਅਕਾਲ ਤਖਤ ਸਾਹਿਬ ਤੇ ਹੋਰ ਅਠੱਤੀ ਦੇ ਕਰੀਬ ਗੁਰੂ ਘਰਾਂ ਦੇ ਉੱਤੇ ਹਮਲਾ ਕੀਤਾ ਸੀ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅ, ਜਿਹੜੇ ਸ਼ਰਧਾਲੂ ਉੱਥੇ ਗਏ ਹੋਏ ਸੀ, ਉਹਨਾਂ ਨੂੰ ਗੋਲੀਆਂ ਨਾਲ ਮਾਰ ਦਿੱਤਾ ਸੀ। ਸੋ ਉਸ ਦੇ ਸੰਬੰਧ ਦੇ ਵਿੱਚ ਦੱਸਦੇ ਜਾਈਏ, ਅੱਜ ਜੂਨ ਪੰਜ, ਅੱਜ ਦੇ ਦਿਨ ਉੱਨੀ ਸੌ ਚੁਰਾਸੀ ਦੇ ਵਿੱਚ ਦਸ ਵਜੇ ਦੇ ਕਰੀਬ ਰਾਤ ਨੂੰ ਤੇਰਾਂ ਆਰਮੀ ਦੇ ਟੈਂਕ ਤੇ ਦਰਜਨਾਂ ਜਿਹੜੇ ਆਰਮਰਡ ਪਰਸਨਲ ਕੈਰੀਅਰ ਸੀਗੇ, ਅਹ ਉਹ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਐਂਟਰ ਹੋ ਗਏ। ਗਵਰਨਮੈਂਟ ਨੇ ਇੱਕ ਆਪਣਾ ਝੂਠਾ ਵਾਈਟ ਪੇਪਰ ਵੀ ਜਾਰੀ ਕੀਤਾ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਭਈ ਅਸੀਂ ਕਿਸੇ ਵੀ ਇਨੋਸੈਂਟ ਬੰਦੇ ਦੇ ਗੋਲੀਆਂ ਨਹੀਂ ਮਾਰੀਆਂ। ਅੱਜ ਦੇ ਦਿਨ ਭਾਈ ਅਮਰੀਕ ਸਿੰਘ ਅਹ ਪੈਂਹਠ ਸਾਲਾਂ ਦੇ ਹੈੱਡ ਰਾਗੀ ਸੀਗੇ ਅਹ ਕੀਰਤਨੀ ਜਥੇ ਦੇ, ਅਹ ਅੱਖਾਂ ਤੋਂ ਅੰਨੇ ਸੀ, ਉਹਨਾਂ ਨੂੰ ਦਰਬਾਰ ਸਾਹਿਬ ਦੇ ਅੰਦਰ ਹੀ ਜਿਹੜੀ ਆ ਗੋਲੀ ਮਾਰ ਕੇ ਮਾਰਿਆ ਗਿਆ ਸੀ। ਇਹ ਜਿਹੜਾ ਉਹਨਾਂ ਦਾ ਜਿਹੜਾ ਵਾਈਟ ਪੇਪਰ ਆ, ਉਹ 'ਚ ਤਾਂ ਉਹਨੇ ਇਹ ਲਿਖਿਆ ਵੀ ਕੁਛ ਨਹੀਂ ਹੋਇਆ, ਪਰ Citizens for Democracy Record Evidence ਜਿਨ੍ਹਾਂ ਨੇ ਕੀਤਾ, ਉਹਨਾਂ ਨੇ ਕਿਹਾ ਵੀ ਇਹ ਸਾਰਾ ਕੁਝ ਅੱਜ ਦੇ ਦਿਨ ਅਹ ਸ਼ਾਮ ਨੂੰ ਸਾਢੇ ਛੇ ਵਜੇ ਅਹ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਵਾਪਰਿਆ। ਇੱਕ ਬੱਚੀ ਜਿਹੜੀ ਕਾਲਜ ਜਾਂਦੀ ਸੀ, ਉਹ ਵੀ ਉੱਥੇ ਮੱਥਾ ਟੇਕਣ ਗਈ ਹੋਈ ਸੀ। ਉਹਨੇ ਦੱਸਿਆ ਵੀ ਅਸੀਂ ਅਹ ਇੱਕ ਰੂਮ ਦੇ ਵਿੱਚ ਸਾਰੇ ਹੁੜੇ ਹੋਏ ਸੀ ਚਾਲੀ ਤੋਂ ਪੰਜਾਹ ਜਾਣੇ, ਤੇ ਸਾਢੇ ਅੱਠ ਵਜੇ ਦੇ ਕਰੀਬ ਪੂਰਾ ਹਨੇਰਾ ਹੋ ਗਿਆ ਤੇ ਆਰਮੀ ਨੇ ਇੰਨੇ ਬੰਬਾਰਡਮੈਂਟ ਸ਼ੁਰੂ ਕੀਤੀ। ਤੁਸੀਂ ਦੇਖ ਸਕਦੇ ਸੀ ਵੀ ਅਹ ਜਿਹੜੇ ਅਹ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਪੰਨੇ ਆ, ਅਹ ਪੱਤਰੇ ਆ, ਉਹ ਹਵਾ ਦੇ ਵਿੱਚ ਉੱਡ ਰਹੇ ਸੀ। ਲੋਕਾਂ ਦੀਆਂ ਜਿਹੜੀਆਂ ਲਾਸ਼ਾਂ ਆ, ਉਹ ਬਾਹਰ ਅਹ ਪਰਕਰਮਾ ਦੇ ਵਿੱਚ ਪਈਆਂ ਹੋਈਆਂ ਸੀ। ਵੀ ਬਹੁਤ ਹੀ ਵੱਡਾ ਜਿਹੜਾ ਜ਼ੁਲਮ ਹੋਇਆ ਸੀ। ਗਿਆਨੀ ਪੂਰਨ ਸਿੰਘ ਉਸ ਟਾਈਮ ਦੇ ਉੱਤੇ ਪ੍ਰੀਸਟ ਸੀਗੇ ਹਰਮੰਦਰ ਸਾਹਿਬ ਦੇ ਵਿੱਚ, ਉਹ ਆਈ ਵਿਟਨੈਸ ਵੀ ਸੀਗੇ। ਉਹਨਾਂ ਨੇ ਇਹ ਕਿਹਾ ਵੀ ਦਸ ਵਜੇ ਦੇ ਕਰੀਬ ਰਾਤ ਨੂੰ ਅੱਜ ਵਾਲੇ ਦਿਨ ਅਹ ਬਹੁਤ ਜ਼ਿਆਦਾ ਜਿਹੜੀ ਆਰਟਿਲਰੀ ਯੂਜ਼ ਕੀਤੀ ਗਈ ਅਹ ਤੇ ਟਰੰ- ਅਹ ਟੈਂਕ ਐਂਟਰ ਕਰ ਦਿੱਤੇ ਗਏ ਤੇ ਪੂਰੀ ਜਿਹੜੀ ਆ ਬੰਬਾਰਡਮੈਂਟ ਹਿੰਦੁਸਤਾਨ ਦੀ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ। ਦਵਿੰਦਰ ਸਿੰਘ ਦੁੱਗਲ ਉਹ ਲਿਖਦੇ ਆ ਵੀ ਜੂਨ ਪੰਜ ਤੇ ਜੂਨ ਛੇ ਦੀ ਜਿਹੜੀ ਰਾਤ ਸੀਗੀ, ਅਹ ਉਹ ਬਹੁਤ ਹੀ ਭਿਆਨਕ ਤੇ ਖਤਰਨਾਕ ਰਾਤ ਸੀ ਸਿੱਖਾਂ ਦੇ ਇਤਿਹਾਸ ਦੇ ਵਿੱਚ। ਟੈਂਕ ਤੇ ਆਰਮਰਡ ਕੈਰੀਅਰਸ ਦਰਬਾਰ ਸਾਹਿਬ ਕੰਪਲੈਕਸ ਵਿੱਚ ਐਂਟਰ ਹੋ ਗਏ ਸੀ। ਉਹਨਾਂ ਨੇ ਅਹ, ਗੋਲੀਆਂ ਮਾਰਨੀਆਂ ਜਿਹੜੀਆਂ ਆ, ਬੰਬਾਰਡਮੈਂਟ ਕਰਨੀ ਸ਼ੁਰੂ ਕਰ ਦਿੱਤੀ ਸੀ। ਲੋਕਾਂ ਦੀਆਂ ਆਵਾਜ਼ਾਂ, ਚੀਕਾਂ ਤੁਸੀਂ ਸੁਣ ਸਕਦੇ ਸੀ। ਅਹ, ਬਹੁਤ ਸਾਰੇ ਲੋਕ ਪਰਕਰਮਾਂ ਦੇ ਵਿੱਚ ਉਹਨਾਂ ਦੀਆਂ ਬਾਡੀਜ਼ ਪਈਆਂ ਹੋਈਆਂ ਸੀਗੀਆਂ। Citizen for Democracy report to the Nation Oppression in Punjab, ਇਹ ਉੱਨੀ ਸੌ ਪਚਾਸੀ ਦੇ ਵਿੱਚ ਪਬਲਿਸ਼ ਹੋਈ ਸੀ। ਅਹ ਇਸ ਰਿਪੋਰਟ ਨੂੰ ਕਿਸੇ ਸਿੱਖ ਨੇ ਨਹੀਂ ਪਬਲਿਸ਼ ਕੀਤਾ ਸੀ, ਜਸਟਿਸ ਬੀ ਐਮ ਤਰਕੁੰਡੇ ਨੇ ਕੀਤਾ ਸੀ, ਜੋ ਕਿ ਬਹੁਤ ਹੀ ਪ੍ਰੋਮੀਨੈਂਟ ਇੰਡੀਆ ਦੇ ਵਕੀਲ ਸੀਗੇ, ਸਿਵਲ ਰਾਈਟ ਐਕਟਿਵਿਸਟ ਸੀਗੇ ਅਹ ਤੇ ਜੱਜ ਵੀ ਰਹੇ ਬਹੁਤ ਪ੍ਰੋਮੀਨੈਂਟ। ਤੇ ਜਿਸ ਦਿਨ ਉਹਨਾਂ ਨੇ ਇਹ ਰਿਪੋਰਟ ਪਬਲਿਸ਼ ਕੀਤੀ ਸੀ, ਨੈਕਸਟ ਡੇ ਇਸ ਰਿਪੋਰਟ ਨੂੰ ਬੈਨ ਕਰ ਦਿੱਤਾ ਗਿਆ ਸੀ।
ਸਾਰੀਆਂ ਕਾਪੀਆਂ ਭਾਰਤੀ ਸਰਕਾਰ ਨੇ ਕਨਫਿਸਕੇਟ ਕਰ ਲਈਆਂ ਸੀਆਂ, ਆਪਣੇ ਕਬਜ਼ੇ 'ਚ ਲੈ ਲਈਆਂ ਸੀਆਂ। ਈਵਨ ਜਿਹੜੇ ਇਹ ਜੱਜ ਸਾਹਿਬ ਸੀਗੇ ਜਸਟਿਸ ਬੀ ਐਮ ਤਰਕੁੰਡੇ, ਉਹਨਾਂ ਨੂੰ ਅਰੈਸਟ ਕਰ ਲਿਆ। ਕੱਲਾ ਅਰੈਸਟ ਨਹੀਂ ਕੀਤਾ, ਉਹਨਾਂ ਦੇ ਉੱਤੇ ਦੇਸ਼ ਧਰੋਹ ਦੇ ਚਾਰਜਸ, ਸਡੀਸ਼ਨ ਦੇ ਚਾਰਜਸ ਵੀ ਲਾਏ ਗਏ ਸੀ ਇੱਕ ਹਿੰਦੂ ਜੱਜ ਦੇ ਉੱਤੇ, ਜਿਸ ਨੇ ਸਿੱਖਾਂ ਦੇ ਲਈ ਇੱਕ ਹਾਅ ਦਾ ਨਾਰਾ ਮਾਰਿਆ ਸੀ।
ਜੀ।
ਇਸੇ ਤਰ੍ਹਾਂ ਇੱਕ ਹੋਰ ਆਈ ਵਿਟਨੈਸ ਸੁਭਾਸ਼ ਕਿਰਪੇਕਰ, ਇਹ ਵੀ ਹਿੰਦੂ ਜੈਂਟਲਮੈਨ ਆ, ਉਹਨਾਂ ਨੇ ਕਿਹਾ ਵੀ ਉਸ ਦਿਨ ਦਰਜਨਾਂ ਦੇ ਕਰੀਬ ਟੈਂਕ, ਦਰਜਨਾਂ ਦੇ ਕਰੀਬ A P Cs, armed personnel carrier ਜਿਹੜੇ ਸੀਗੇ ਉਹ ਦੇਖੇ ਗਏ। ਇਹ ਉਹਨਾਂ ਨੇ ਇੱਕ ਬੁੱਕ ਲਿਖੀ ਹੈਗੀ ਆ ਦ ਪੰਜਾਬ ਸਟੋਰੀ, ਜਿਹਦੇ ਚ Operation Blue Star an eye witness account. Giani Puran Singh ਉਹਨਾਂ ਨੇ ਵੀ ਇਹ ਕਿਹਾ ਵੀ ਸਿਰਫ ਚਾਲੀ ਤੋਂ ਪੰਜਾਹ ਜਿਹੜੇ ਨੌਜਵਾਨ ਸੀਗੇ ਜਿਹੜੇ ਉਸ ਟਾਈਮ ਫਾਈਟ ਕਰ ਰਹੇ ਸੀਗੇ, ਜਿੱਥੇ ਹਿੰਦੁਸਤਾਨ ਦੀ ਸਰਕਾਰ ਲੋਕਾਂ 'ਚ ਝੂਠ ਦਾ ਜਿਹੜਾ ਇੰਨਾ ਪ੍ਰਚਾਰ ਕਰਕੇ ਸਿੱਖਾਂ ਨੂੰ ਕਿ ਉੱਥੇ ਦਾ ਬਹੁਤ ਵੱਡਾ ਜਿਹੜਾ ਅੱਤਵਾਦੀਆਂ ਦਾ ਸੰਗਠਨ ਇਕੱਠਾ ਹੋਇਆ ਸੀ ਕਰਦੀ ਰਹੀ ਹੈਗੀ ਆ। ਸੋ ਇਹ ਜਿਹੜੀਆਂ ਅੱਜ ਦੇ ਦਿਨ ਜੋ ਕੁਝ ਵਾਪਰਿਆ, ਇਹ ਰਿਪੋਰਟਸ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਸੋ ਸਾਨੂੰ ਸਾਰਿਆਂ ਨੂੰ ਜੋ ਤੀਜਾ ਘੱਲੂਘਾਰਾ ਉੱਥੇ ਦੀ ਸਰਕਾਰ ਨੇ ਕੀਤਾ ਉਹ ਕਦੇ ਵੀ ਭੁੱਲਣਾ ਨਹੀਂ ਚਾਹੀਦਾ। ਜਿਹੜੇ ਆਪਣੀ ਕੌਮ ਦੀ ਖਾਤਰ ਸ਼ਹੀਦ ਹੋਏ ਆ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ।
ਜੀ ਬਿਲਕੁਲ, ਭਾਰਤੀ ਜ਼ਾਲਮ ਸਰਕਾਰ ਨੇ ਇਹ ਬੜਾ ਵਹਿਸ਼ੀਆਨਾ ਕਾਰਾ ਜਿਹੜਾ ਕੀਤਾ ਸੀਗਾ, ਜਿਹਦੀ ਵਿਸ਼ਵ ਭਰ ਦੇ ਵਿੱਚ ਸਿੱਖਾਂ ਦੇ ਨਾਲ ਨਾਲ ਪੰਜਾਬੀਆਂ ਦੇ ਨਾਲ ਨਾਲ ਹਰ ਮਨੁੱਖਤਾਵਾਦੀ ਬੰਦੇ ਨੇ, ਹਰ ਉਸ ਬੰਦੇ ਨੇ ਜਿਹੜਾ ਹਰ ਫਿਰਕੇ ਦਾ ਧਰਮ ਸਤਿਕਾਰ ਦਾ ਧਰਮ ਦਾ ਸਤਿਕਾਰ ਕਰਦਾ, ਉਹਨੇ ਲਾਹਨਤਾਂ ਪਾਈਆਂ ਸੀ। ਤੇ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਬਹੁਤ ਸਾਰਾ ਇਕੱਲਾ ਉਹੀ ਨਹੀਂ ਜ਼ੁਲਮ ਹੋਇਆ, ਉਸ ਤੋਂ ਬਾਰਾਂ ਪੰਦਰਾਂ ਸਾਲਾਂ ਬਾਅਦ ਵੀ ਪੰਜਾਬੀਆਂ ਦੇ ਉੱਤੇ ਜ਼ੁਲਮ ਹੁੰਦਾ ਰਿਹਾ। ਉਸ ਤੋਂ ਬਾਅਦ ਇੱਕ ਹੋਰ ਪੰਜਾਬ ਦੀ ਕੁਰਸੀ ਦੇ ਉੱਤੇ ਸੱਤਾਧਾਰੀ ਬਹਿੰਦਾ ਜਿਹੜਾ ਪੰਜਾਬ ਦੇ ਵਿੱਚ ਸਿੱਖਾਂ ਦੀ ਜਵਾਨੀ ਦਾ ਜਿਹੜਾ ਘਾਣ ਕਰਦਾ, ਉਹਨਾਂ ਦਾ ਸ਼ਿਕਾਰ ਕਰਦਾ, ਤੇ ਉਸ ਤੋਂ ਬਾਅਦ ਉਹਨੂੰ ਵੀ ਜਿਹੜਾ ਇਸ ਜਹਾਨ ਦੇ ਵਿੱਚੋਂ ਕੂਚ ਕਰਨਾ ਪੈਂਦਾ। ਸੋ ਸੈਂਟਰ ਦੀ ਸਰਕਾਰ ਦੀ ਇੱਕ ਸਾਜ਼ਿਸ਼, ਇੱਕ ਸ਼ਰਾਰਤ ਜਿਹੜੀ ਥੋਪੀ ਗਈ ਸੀ ਪੰਜਾਬ ਦੇ ਉੱਤੇ, ਉਹਦੀ ਸਿੱਖਾਂ ਨੇ, ਪੰਜਾਬੀਆਂ ਨੇ ਬਹੁਤ ਵੱਡੀ ਜਿਹੜੀ ਕੀਮਤ ਆ ਉਹ ਅਦਾ ਕੀਤੀ। ਤੇ ਇਸ ਤੋਂ ਵੀ ਦੁਖਦਾਈ ਪੱਖ ਇਹ ਹੈ ਕਿ ਅੱਜ ਤੱਕ ਇਹਨਾਂ ਗੱਲਾਂ ਨੂੰ ਭਾਰਤੀ ਸਰਕਾਰਾਂ ਨੇ, ਕਿਸੇ ਵੀ ਸੱਤਾਧਾਰੀ ਪਾਰਟੀ ਨੇ ਕਦੇ ਐਡਰੈਸ ਨਹੀਂ ਕੀਤਾ, ਇਹਨੂੰ ਛੋਹਣ ਦਾ ਯਤਨ ਨਹੀਂ ਕੀਤਾ। ਤੇ ਹੁਣ ਤੁਸੀਂ ਇਹ ਜਿਹੜਾ ਖਲਾਅ ਹੋਇਆ ਸੀ, ਇਹ ਜਿਹੜਾ ਨੁਕਸਾਨ ਹੋਇਆ ਸੀ, ਉਹ ਤੁਸੀਂ ਲੋਕ ਸਭਾ ਚੋਣਾਂ ਦੇ ਵਿੱਚ ਵੀ ਦੇਖਿਆ ਕਿ ਜਦੋਂ ਲੋਕਾਂ ਨੂੰ ਲੱਗਿਆ ਕਿ ਸਾਡੀ ਪੰਥ ਦੇ ਵਿੱਚ ਕੋਈ ਸਾਡਾ ਹਮਦਰਦੀ ਨਹੀਂ ਹੈ, ਸਾਡੀ ਕੋਈ ਗੱਲ ਨਹੀਂ ਸੁਣਦਾ, ਤਾਂ ਉਹਨਾਂ ਨੇ ਫਿਰ ਰਵਾਇਤੀ ਧਿਰਾਂ ਨੂੰ ਤਿਆਗ ਕੇ, ਰਵਾਇਤੀ ਸਿਆਸਤਦਾਨਾਂ ਨੂੰ ਤਿਆਗ ਕੇ ਉਹਨਾਂ ਨੇ ਉਹਨਾਂ ਲੋਕਾਂ ਨੂੰ ਚੁਣ ਲਿਆ, ਉਹਨਾਂ ਲੋਕਾਂ ਨੂੰ ਆਪਣੇ ਆਗੂ ਬਣਾਇਆ। ਹਾਲਾਂਕਿ ਉਹਨਾਂ ਦੀ ਪਰਫਾਰਮੈਂਸ ਕਿਹੋ ਜਿਹੀ ਰਹਿੰਦੀ ਹੈ, ਇਹਦੇ ਤੇ ਵੀ ਸਾਰਿਆਂ ਦੀ ਨਜ਼ਰ ਤਾਂ ਰਹੂਗੀ। ਉਹਨਾਂ ਲੋਕਾਂ ਨੂੰ ਆਪਣਾ ਆਗੂ ਚੁਣਿਆ ਜਿਨ੍ਹਾਂ ਦੇ ਬਾਰੇ ਉਹਨਾਂ ਨੂੰ ਲੱਗਦਾ ਕਿ ਇਹ ਸਾਡੇ ਵਰਗੇ ਨੇ, ਇਹਨਾਂ ਦੇ ਨਾਲ ਸਾਡੇ ਵਾਂਗੂ ਹੋਈ ਹੈ ਤੇ ਇਹ ਜਾ ਕੇ ਹੁਣ ਸਾਡੀ ਗੱਲ ਜਿਹੜੀ ਆ ਉਹ ਕਰਨਗੇ। ਸੋ ਅੱਜ ਤੱਕ ਚਾਲੀ ਸਾਲ ਬਾਅਦ ਇੱਕ ਬਹੁਤ ਵੱਡੀ ਘਟਨਾ, ਇੱਕ ਬਹੁਤ ਵੱਡਾ ਦੁਖਾਂਤ ਜਿਹੜਾ ਹਾਲੇ ਤੱਕ ਭਾਰਤੀ ਮਸ਼ੀਨਰੀ, ਭਾਰਤੀ ਸਟੇਟ ਨੇ ਐਡਰੈਸ ਹੀ ਨਹੀਂ ਕੀਤਾ, ਉਹਨੂੰ ਛੋਹਿਆ ਹੀ ਨਹੀਂ ਗਾ। ਨਿਆਂ ਦੇਣਾ ਤਾਂ ਬਹੁਤ ਦੂਰ ਦੀ ਗੱਲ ਜੀ।